ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੁਨੀਆ ਦੀ ਸਭ ਤੋਂ ਵੱਡੀ ਜੀਭ ਵਾਲੀ ਔਰਤ, ਜਿਸ ਨੇ ਗਿਨੀਜ਼ ਵਰਲਡ ਰਿਕਾਰਡ ਬਣਾਇਆ ਗਾ। ਦੁਨੀਆ ਦੀ ਸਭ ਤੋਂ ਲੰਬੀ ਜੀਭ ਹੈ ਇਸ ਔਰਤ ਦੀ ਤੇ ਇਸ ਜੀਭ ਦੀ ਲੰਬਾਈ ਆ ਜਿਹੜੀ, ਉਹ ਆ ਗਈ 9.75 ਸੈਂਟੀਮੀਟਰ ਤੇ 3.8 ਇੰਚ ਦੀ ਲੰਬਾਈ ਆ ਇਸ ਦੀ ਜੀਭ ਦੀ। ਸਿਰੇ ਤੋਂ ਲੈ ਕੇ ਬੁੱਲ੍ਹਾਂ ਦੇ ਮੱਧ ਤੱਕ ਮਾਪੀ ਗਈ ਆ। ਇਸ ਦਾ ਨਾਂ ਹੈਗਾ ਚੈਨਲ ਟੈਪਰ। ਅੱਜ ਦੇ ਸਮੇਂ ਦੀ ਦੁਨੀਆ ਦੀ ਸਭ ਤੋਂ ਵੱਡੀ ਜੀਭ ਵਾਲੀ ਔਰਤ ਮੰਨਿਆ ਜਾਂਦਾ ਇਹਨੂੰ। ਇਸ ਨੇ ਆਪਣਾ ਇਹ ਰਿਕਾਰਡ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਦਰਜ ਕਰਵਾਇਆ। ਹੁਣ ਤੱਕ ਦੀ ਸਭ ਤੋਂ ਵੱਡੀ ਜੀਭ ਵਾਲੀ ਔਰਤ ਮੰਨਿਆ ਗਿਆ ਇਸ ਨੂੰ। ਦੇਖੋ ਤੁਸੀਂ।